ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਸਵੇਰੇ ਸਵੇਰੇ ਮਾਣੋ ਆਨੰਦ। ਚਿਚਮ ਪਿੰਡ, ਕੱਚੇ ਡੂੰਘੀਆਂ ਛੱਤਾਂ ਵਾਲੇ ਬਣੇ ਘਰ ਤੇ ਉੱਚੀਆਂ ਲੰਮੀਆਂ ਪਹਾੜੀਆਂ ਤੇ ਨੀਲਾ ਆਸਮਾਨ, ਤੇ ਇੱਧਰ ਖੜਾ ਡੀ ਆਈ ਪੈਂਤੀ ਸੋਨਾਲੀਕਾ। ਇਹ ਆਪਾਂ ਇੱਕ ਵਿਊ ਬਣਦਾ ਆਪਣੇ ਰੂਮ ਦੇ ਵਿੱਚੋਂ। ਲਓ ਜੀ, ਛੱਡੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ ਤੇ ਆਹ ਆਪਣਾ ਭਾਊ ਬੰਬੇ ਵਾਲਾ ਖੜਾ, ਤੇ ਇੱਧਰ ਕੁਦਰਤ ਦਾ ਆਨੰਦ ਮਾਣਦੇ ਹੋਏ ਬਾਈਕਰ। ਬਾਈਆਂ ਨੇ ਬੜਾ ਟਿਕਾਣੇ ਤੇ ਆ ਕੇ ਟੈਂਟ ਲਾਇਆ ਆ ਭਾਊ। ਤੇ ਇਸ ਸਪੀਤੀ ਵੈਲੀ ਦੇ ਵਿੱਚ ਸਨੋ ਲੈਪਰਡ ਕਾਫੀ ਆ, ਪਰ ਸਰਦੀਆਂ 'ਚ, ਵਿੰਟਰ ਦੇ ਵਿੱਚ ਉੱਤੇ ਖਾਣ ਪੀਣ ਨੂੰ ਘੱਟ ਹੁੰਦਾ ਆ ਤੇ ਥੱਲੇ ਉਤਰਦੇ ਆ। ਸਰਦੀਆਂ 'ਚ ਲੋਕੀ ਇੱਧਰ ਸਨੋ ਲੈਪਰਡ ਦੇਖਣ ਆਉਂਦੇ ਆ, ਖਾਸ ਕਰ ਸਿਆਲਾਂ 'ਚ, ਪਰ ਦੀਂਹਦੇ ਉਹ ਕਿਸੇ ਕਿਸੇ ਨੂੰ ਹੀ ਆ, ਤੇ ਜੇ ਦਿਖਦਾ ਵੀ ਆ ਤਾਂ ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਖਰਗੋਸ਼ ਜਿੱਡਾ ਦਿਖਦਾ ਆ ਐਡੀ ਦੂਰੋਂ, ਲਾਗਿਓਂ ਦਾ ਕੋਈ ਕਿਸਮਤ ਵਾਲਾ ਹੀ ਆ ਜਿਹਨੂੰ ਦਿਖਦਾ ਹੋਵੇ ਸਨੋ ਲੈਪਰਡ। ਬਾਈਓ ਮਾਣੋ ਆਨੰਦ। ਦੋ ਬਾਈਕਰ ਆ, ਟੂ ਪਰਸਨ ਟੈਂਟ ਆ ਡਿਕੈਥਲੌਨ ਦਾ ਤੇ ਉਹ ਚ ਸੁੱਤੇ ਪਏ ਆ ਹੱਲੇ। ਸੜਕ ਦੇ ਉੱਤੋਂ ਦੀ ਵਗਦਾ ਹੋਇਆ ਨਾਲਾ ਆਪਣੇ ਚਿਚਮ ਤੋਂ LOSAR ਨੂੰ ਜਾਂਦੇ ਰਾਹਾਂ ਤੇ। ਬਾਈਕਰ ਦੇਖਦੇ ਆ ਕਿੱਦਾਂ ਲੰਘਦੇ ਆ। ਆਹ ਦੇਖੋ, ਆਪਣੇ ਵੀ ਬੂਟ ਗਿੱਲੇ ਹੋਣਗੇ ਜਾਂ ਕਿੱਦਾਂ। ਉਹ ਫਸ ਗਿਆ। ਖਿੱਚਦੇ ਖਿੱਚਦੇ ਭਾਊ, ਫਸ ਗਿਆ ਮੋਟਰਸਾਈਕਲ। ਚੈੱਕ। ਲਓ, ਆਪਾਂ ਆਪਣਾ ਘੋੜਾ ਤੂਫਾਨ ਕਰ ਲਿਆ ਇਧਰੋਂ ਪਾਰ। ਸਾਈਕਲ ਵਾਲੇ ਨੂੰ ਇਹੀ ਮੌਜ ਹੁੰਦੀ ਆ ਬਸ। ਆਹ ਜਿੱਦਾਂ ਸਾਈਡ ਤੇ ਪੱਥਰ ਜਿਹਾ ਪਏ ਆ, ਇਹਨਾਂ ਤੇ ਪੈਰ ਪੂਰ ਰੱਖ ਕੇ ਟਾਇਰ ਪਾਣੀ ਦੇ ਵਿੱਚ ਦੀ ਤੇ ਘੋੜਾ ਉਧਰਲੇ ਪਾਸਿਓਂ ਇੱਧਰਲੇ ਪਾਸੇ ਪਾਰ, ਉੱਤੋਂ ਡਿੱਗਦਾ ਸੜਕ ਦੇ ਉੱਤੋਂ ਹੁੰਦਾ ਹੋਇਆ ਚੱਲ ਥੱਲੇ। ਇੱਧਰ ਵਗਦਾ ਹੋਇਆ ਸਪੀਤੀ ਤੇ ਮੇਨ ਆਪਾਂ ਚੀਜ਼ ਤੁਹਾਨੂੰ ਦਿਖਾ ਲਈ ਆ ਜਿਹੜੀ ਕੁਦਰਤ ਨੇ ਦੇਖੋ ਕਿੰਨੀ ਸੋਹਣੀ ਸਾਜੀ ਹੈ। ਇਹ ਆਹ ਦੇਖੋ, ਆਹ ਦੇ ਹਵਾ ਨਾਲ ਹੀ ਤਰਾਸ਼ ਹੋਈ ਹੈ ਇਹ ਸਾਰੀ ਪਹਾੜੀ। ਵਾਹ ਤੇਰੇ ਰੱਬਾ।
ਹੈ ਕਿ ਨਹੀਂ ਫੇ ਨਜ਼ਾਰੇ? ਆਪਾਂ ਖੜ ਕੇ ਇੱਥੇ ਭਾਊ ਦਾ ਇੰਤਜ਼ਾਰ ਕਰ ਰਹੇ ਆ ਤੇ ਭਾਊ ਦੀਂਹਦਾ ਨਹੀਂ ਕਿਤੇ। ਕੈਂਚੀਆਂ ਤਾਂ ਹੈਗੀਆਂ। ਓ ਨਹੀਂ, ਮੋਟਰਸਾਈਕਲ ਵਾਲਾ ਆ। ਤੇ ਆ ਲੈਣ ਦੋ ਆਪਣੇ ਬੰਬੇ ਵਾਲੇ ਭਾਊ ਨੂੰ। ਤੇ ਪਹਿਲਾਂ ਤਾਂ ਜੀ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਯਾਰ ਬੇਲੀਆਂ ਨੂੰ, ਮਿੱਤਰ ਪਿਆਰਿਆਂ ਨੂੰ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। CHICHAM ਦੇ ਵਿੱਚ ਸਵੇਰ ਸ਼ਾਮ ਦੀ ਠੰਡ ਆ, ਦੁਪਹਿਰ ਨੂੰ ਗਰਮੀ ਸੀਗੀ, ਵੈਸੇ ਧੁੱਪ ਸੀਗੀ, ਚੁੱਭਦੀ ਸੀਗੀ। ਤੇ ਆਪਾਂ ਰਾਤੀ ਨਹਾ ਲਿਆ, ਸਵੇਰੇ ਤਾਂ ਨਹੀਂ ਨਹਾਤੇ, ਠੰਡ ਸੀਗੀ ਕਾਫੀ। ਤੇ ਦਸਤਾਰ ਵੀ ਸਹੀ ਨਹੀਂ ਵੱਜੀ ਕਿਉਂਕਿ ਸ਼ੀਸ਼ਾ ਹੈ ਨਹੀਂ ਸੀਗਾ ਤੇ ਫੋਨ ਆਪਣੀ ਸਕਰੀਨ ਟੁੱਟੀ ਓ ਆ। ਤੇ ਇਹਨੂੰ ਆਪਾਂ ਚਲਾਈਦਾ ਨਹੀਂ ਬਾਹਲਾ ਕਿਉਂਕਿ ਆਪਾਂ ਦੇਖਣਾ ਹੁੰਦਾ ਆ, ਵੀਡੀਓ ਬਣਾਉਣੀ ਹੁੰਦੀ, ਬੈਟਰੀ ਛੇਤੀ ਖਾ ਜਾਂਦਾ ਇਹ। ਤੇ ਚਲੋ ਕੋਈ ਨਹੀਂ, ਸਫਰਾਂ ਤੇ ਆ, ਸੈਰਾਂ ਤੇ ਨਹੀਂ। ਆ ਜਾਓ, ਲੈਨੇ ਆ ਆਨੰਦ ਸਫ਼ਰ ਦਾ। ਸਮਾਂ ਸਵੇਰ ਦੇ ਅੱਠ ਵੱਜ ਗਏ ਆ ਤੇ ਆਪਾਂ CHICHAM ਤੋਂ LOSAR ਨੂੰ ਜਾਂਦੇ ਰਾਹਾਂ ਤੇ। ਘੋੜਾ ਆਪਣਾ ਸਵੇਰ ਦਾ ਪੈਂਚਰ ਆ, ਪੈਂਚਰ ਆ ਬਰੀਕ ਜਿਹਾ, ਤੇ ਆਪਾਂ ਹਵਾ ਭਰ ਕੇ ਹੀ ਸਾਰ ਲੈਣਾ ਆ ਅੱਜ। ਟਿਕਾਣੇ ਲੱਗ ਕੇ ਫੇਰ ਇਹਦੀ ਟਿਊਬ ਚੇਂਜ ਕਰ ਦਿੱਤੀ ਜਾਊਗੀ। ਬਸ ਸਫਰਾਂ ਨਾਲ ਜੁੜੇ ਰਹੋ ਤੇ ਆਨੰਦ ਆਪਾਂ ਵੀ ਮਾਣਦੇ ਰਹਿਣਾ ਤੇ ਤੁਸੀਂ ਵੀਡੀਓ ਜਰੇ ਮਾਣਦੇ ਰਹੋ। ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ। ਭਾਊ ਕਹਿੰਦਾ ਮੇਰੀ ਵੀਡੀਓ ਕੱਢ ਦੇ, ਮੈਂ ਕਿਹਾ ਬਣਾ ਦਿੰਨੇ ਆ ਭਾਊ। ਤੇ ਭਾਊ ਹਲੇ ਚੜਾਈ ਚੜਦਾ ਆ ਤੇ ਵੀਡੀਓ ਆਪਾਂ ਪਹਿਲਾਂ ਸਟਾਰਟ ਕਰਤੀ ਆ। ਚਲੋ ਕੋਈ ਨਹੀਂ, ਲੰਬੀ ਹੋ ਜੂ ਥੋੜੀ ਜਿਹੀ। ਇਹ ਉਹ ਆਉਂਦਾ ਭਾਊ ਜਾਂਦਾ ਆਪਣਾ। ਚੱਲ ਭਾਊ, ਖਿੱਚ ਦੇ ਕੰਮ ਨੂੰ। ਉਹ ਪਹੁੰਚ ਗਿਆ ਭਾਊ ਆਪਣਾ।
ਆਪਾਂ CHICHAM ਤੋਂ LOSAR ਵੱਲ ਨੂੰ ਜਾ ਰਹੇ ਹਾਂ ਤੇ ਇੱਕ ਜਿਹੜਾ ਕਾਜ਼ਾ ਤੋਂ ਰੋਡ ਆਉਂਦਾ ਆ LOSAR ਨੂੰ, ਉਹ ਆਹ ਵਾਲਾ ਆ। ਤੇ ਇਹ ਰੋਡ ਆਪਣੇ ਕਾਜ਼ਾ ਤੋਂ ਆਉਂਦਾ ਤੇ ਆਪਾਂ ਇਸ ਰੋਡ ਤੇ ਆ ਰਹੇ ਹਾਂ CHICHAM ਤੋਂ। ਤੇ ਮੋਹਰੇ ਜਾ ਕੇ ਆਪਣੇ ਕਿਊਟੋ ਤੋਂ ਦੋ ਕੁ ਕਿਲੋਮੀਟਰ ਪਹਿਲਾਂ ਇੱਥੇ ਗੇਟ ਕੋਲ ਆ ਕੇ ਇਕੱਠੇ ਹੋ ਜਾਂਦੇ ਆ, ਮਿਲ ਜਾਂਦੇ ਆ ਦੋਨੇ ਰੋਡ। ਆਫ ਰੋਡਿੰਗ, ਆਲੇ ਦੁਆਲੇ ਪਹਾੜ ਵਿੱਚ ਦੀ ਕੱਟ ਕੇ ਬਣਾਉਂਦੇ ਸੜਕ ਤੇ ਆਪਣੇ ਲੇਬਰ। ਹਿਮਾਚਲ ਪ੍ਰਦੇਸ਼ ਆਫ ਰੋਡਿੰਗ ਸ਼ੁਰੂ। ਲਓ ਜੀ, ਪਹੁੰਚ ਗਏ ਆਪਾਂ ਇਸ ਟਾਈਮ ਪਿੰਡ ਕਿਆਟੋ। ਤੇ ਆਹ ਕਿਆਟੋ ਪਿੰਡ ਦਾ ਝਾਕਾ, ਲਾਏ ਹੋਏ ਮਟਰ ਤੇ ਗੱਡਿਆ ਟਾਵਰ ਤੇ ਇੱਧਰ ਕੈਫੇ ਤੇ ਆ ਜਾਂਦੀ ਸੜਕ LOSAR ਨੂੰ। ਤੇ ਇੱਥੇ ਆਪਾਂ ਰੁਕ ਕੇ ਟਿਊਬ ਚੇਂਜ ਹੀ ਕਰ ਲੈਂਦੇ ਆ। ਬਾਰ-ਬਾਰ ਹਵਾ ਭਰਾਂਗੇ, ਚੜ੍ਹਾਈ ਚੜ੍ਹਦੇ ਦਾ ਵੀ ਜ਼ੋਰ ਲੱਗਣਾ ਤੇ ਹਵਾ ਭਰਦਿਆਂ ਦਾ ਵੀ।
चालू किया है।
ਹਾਂ, ਸਫਰਾਂ ਦੇ ਵਿੱਚ ਇਕੱਲੇ ਨਜ਼ਾਰੇ ਨਹੀਂ ਹੁੰਦੇ, ਆਹ ਕੰਮ ਵੀ ਹੋ ਜਾਂਦੇ। ਪਰ ਘੋੜੇ ਆਪਣੇ ਦੀ ਸਿਫਤ ਆ, ਜਦ ਆਪਾਂ ਪਿੰਡੋਂ ਚੱਲੇ ਆ, ਅੱਜ ਪੈਂਚਰ ਹੋਇਆ ਸਤਾਰ੍ਹਵੇਂ ਅਠਾਰ੍ਹਵੇਂ ਦਿਨ ਤੇ ਆ ਗਏ। ਲਵ you ਤੂਫਾਨ ਸਿਆਂ। ਲੋ ਬਾਈ, ਘੋੜੇ ਤੂਫਾਨ ਆਪਾਂ ਟਿਊਬ ਹੀ ਬਦਲ ਦਿੱਤੀ ਆਪਣੇ ਦੀ, ਤੇ ਟਿਊਬ ਬਦਲ ਕੇ ਦੂਜੀ ਟਿਊਬ ਰੱਖ ਲਈ ਕੋਲ, ਕਿਤੇ ਰਾਤ ਨੂੰ ਸ਼ਾਮ ਨੂੰ ਪੈਂਚਰ ਲਾ ਲਿਆਂਗੇ। ਮੈਂ ਕਿਹਾ ਟਿਕਾਣੇ ਲੱਗ ਕੇ। ਤੇ ਪੈਂਚਰ ਲਾਉਂਦੇ ਲਾਉਂਦਿਆਂ ਤੇ ਆਪਣਾ ਬਾਈ ਕਈਆਂ ਦਿਨਾਂ ਦਾ ਹੀ ਗੇਟ ਚੱਲ ਰਿਹਾ ਸੀਗਾ, ਲਾਗੇ ਲਾਗੇ ਘੁੰਮ ਰਹੇ ਸੀਗੇ। ਉੱਦਾਂ ਬਾਈ ਗਰੁੱਪ 'ਚ ਆਇਆ ਆ, ਨਾਲ ਹੋਰ ਵੀ ਫਰੈਂਡ ਆ, ਯਾਰ ਦੋਸਤ ਪ੍ਰਿਤਪਾਲ, ਪ੍ਰਿਤਪਾਲ ਗੋਲੀ ਬਾਈ ਨਾਲ ਅੱਜ ਮੇਲੇ ਗੇਲੇ ਹੋ ਗਏ। ਤੇ ਪੈਂਚਰ ਲਾਉਂਦੇ ਸੀ ਕਰਕੇ ਦਿਮਾਗ 'ਚ ਨਹੀਂ ਰਿਹਾ ਵੀਡੀਓ ਬਣਾ ਲਈਏ। ਗੋਲੀ ਬਾਈ ਸੌਰੀ, ਪਰ ਵੀਡੀਓ ਤੋਂ ਬਿਨਾਂ ਮਿਲਣ ਦਾ ਆਨੰਦ ਵੱਧ ਆਉਂਦਾ, ਵੀਡੀਓ ਫੇਰ ਫਾਰਮੈਲਿਟੀ ਜਿਹੀ ਹੋ ਜਾਂਦੀ ਥੋੜ੍ਹੀ ਜਿਹੀ। ਤੇ ਵਧੀਆ ਲੱਗਾ ਬਾਈ ਨੂੰ ਮਿਲ ਕੇ, ਬਾਈ ਹੌਸਲਾ ਦੇ ਗਿਆ, ਚੱਕ ਦੇ ਕੰਮ ਨੂੰ ਸ਼ੇਰਾ। ਮੈਂ ਕਿਹਾ ਕੋਈ ਨਹੀਂ ਬਾਈ, ਖਿੱਚ ਦੇਣਾ ਆਪਾਂ। ਤੇ ਬਾਈ ਨੇ ਕਿਹਾ ਕਿ ਚੀਜ਼ੂ ਦੀ ਲੋੜ ਹੈ ਤਾਂ ਵੀ ਦੱਸ ਦੇ। ਆਪਾਂ ਕਿਹਾ ਬਾਈ ਇੰਨਾ ਹੀ ਬਹੁਤ ਧੰਨਵਾਦ ਆ ਜਿਹੜੇ ਮੇਲ ਹੋ ਗਏ।
ਜਦੋਂ ਆਪਣਾ ਕੋਈ ਬਾਈ ਜਾਣ ਪਛਾਣ ਵਾਲਾ ਮਿਲ ਜਾਵੇ, ਵੱਧ ਖੁਸ਼ੀ ਹੁੰਦੀ ਆ। ਆਪਣੇ ਪ੍ਰਿਤਪਾਲ ਗੋਲੀ ਬਾਈ ਨੇ ਆਪਾਂ ਨੂੰ, ਜਦੋਂ ਆਪਾਂ ਨਾਰਥ ਈਸਟ ਕਰਕੇ ਆਏ ਸੀਗੇ, ਆਪਾਂ ਨੂੰ ਮੋਰਿੰਡੇ ਗੁਰੂ ਘਰ ਸਰੋਪਾ ਸਾਹਿਬ ਨਾਲ ਸਨਮਾਨਿਤ ਵੀ ਕੀਤਾ ਸੀਗਾ ਬਾਈ ਨੇ। ਇਸ ਕਰਕੇ ਉਦੋਂ ਬਾਅਦ 'ਚ ਬਾਈ ਨਾਲ ਪਿਆਰ ਬਹੁਤ ਆ ਤੇ ਬਾਈ ਨਾਲ ਫੋਨ ਫਾਨ ਤੇ ਗੱਲਬਾਤ ਹੁੰਦੀ ਰਹਿੰਦੀ ਆ। ਮਾਣੋ ਤਾਂ ਆਨੰਦ ਵਿਊ ਦਾ। ਬਾਹਰ ਰੋਡ ਗੰਦਾ ਆ ਥੋੜਾ ਜਿਹਾ, ਹੁਣ ਅੱਗੇ ਤੋਂ ਅੱਗੇ ਰੋਡ ਦੀ ਹਾਲਤ ਗੰਦੀ ਹੁੰਦੀ ਜਾਣੀ ਆ। ਬਸ ਜਿਹੜਾ ਤੁਹਾਡੇ ਦਿਮਾਗ 'ਚ ਵੀ ਨਹੀਂ ਗੱਲ ਹੋਣੀ ਕਿੱਦਾਂ ਦੀ ਸੜਕ ਹੋਊਗੀ, ਉਹ ਸੜਕ ਆਉਣੀ ਆ ਹੁਣ। ਡੇਢ ਪੌਣੇ ਦੋ ਸੌ ਕਿਲੋਮੀਟਰ ਦਾ ਗੇੜ ਆ ਇਹ, ਤੇ ਨੈਟਵਰਕ ਤੋਂ ਬਾਹਰ, ਕੋਈ ਨੈਟਵਰਕ ਨਹੀਂ। ਵਗਦਾ ਸਪੀਤੀ, ਬਰਫ਼ ਨੇ ਚਿੱਟੀ ਚਾਦਰ ਵਿਛਾਈ ਪਹਾੜਾਂ ਤੇ। ਤੇ ਉਹ ਜਿਹੜਾ ਪਿੰਡ ਤੁਸੀਂ ਦੇਖਦੇ ਆ, ਆਹ ਵਾਲਾ ਹੈਗਾ ਕੈਮਿਓ, ਕੈਮਿਓ ਵਿਲੇਜ। ਤੇ ਇੱਧਰ ਬਰਫ਼ ਨਾਲ ਲਿਬੜੇ ਹੋ ਪਹਾੜ, ਇਹਨਾਂ ਨੂੰ ਲਿਬੜਿਓ ਕਹਿ ਸਕਦੇ ਆ। ਇੱਧਰ ਬਾਈ ਉਹਨਾਂ ਦੀ ਗੱਡੀ ਨੂੰ ਪਿਆ ਫਾਲਟ, ਟਾਇਰ ਪੈਂਚਰ, ਤੇ ਬਾਈ ਚਾੜ ਰਿਹਾ ਸਟਿੱਪਣੀ। इधर अपना तूफान ते बाई वाला घोड़ा। ते बाई कैसा लग रहा है, मजा आ रहा है सफर का?
एकदम बढ़िया बढ़िया नींद लगी एक धूप के नीचे दस मिनट सो लिया।
बढ़िया। अच्छा सही, नहीं नहीं बढ़िया बात है। और कुछ बताओ मेरे देखने वालों भाइयों को।
भैया सफ़र सफ़र में अगर सफ़र करते कर सकते हो तो ही आना।
हाँ।
सफ़र के साथ मज़ा भी है, हर एक चीज़ चैलेंजिंग होती है पर उतना ही सीखने को भी मिलता है।
चैलेंजिंग चीज को जब हम पार कर लेते हैं बाद में खुशी बहुत होती है भाई। भंगड़ा पाने को दिल करता है, मैं तो भंगड़ा पाता ही हूँ भाई, मैं तो पक्का पाता हूँ। कई बोलते हैं ये पागल हो गया, मैं कहा पागल ही हूँ भाई। ਤੇ ਬਾਈ ਰੋਡ ਬਣਦੇ ਆ ਹੱਲੇ ਇੱਧਰ, ਤੇ ਕਈ ਥਾਂ ਤੋਂ ਤਾਂ ਰੋਡ ਪੱਟੇ ਹੋਆ, ਫਿਰ ਸਾਈਡ ਦੀ ਹੋ ਕੇ ਲੰਘਣਾ ਪੈਂਦਾ। ਰੋਡ ਸਾਰਾ ਹੀ ਇਦਾਂ ਦਾ ਹੁਣ ਚੱਲਣਾ ਆ। ਸਟਰੀਟ ਡ੍ਰੀਮ ਯੂਪੀ ਬੱਤੀ ਐਲ ਬੀ ਅਠੱਤਰ ਬਹੱਤਰ। ਹੈਲੋ, ਜਾਨ ਨਿਕਲੀ ਪਈ ਗੱਡੀ ਦੀ। ਵਗਦਾ ਹੋਇਆ ਸਪੀਤੀ, ਸਪੀਤੀਏ ਦੇ ਦੇ ਸੁਨੇਹਾ ਜਾ ਕੇ ਖਾਬ ਸੰਗਮ ਤੇ, ਜਿੱਥੇ ਤੇਰਾ ਮੇਲ ਹੁੰਦਾ ਮੇਰੇ ਸਤਲੁਜ ਦਰਿਆ ਨਾਲ। ਪੰਜਾਬ ਦਾ ਆਬ ਇਹਦੇ ਸੁਨੇਹਾ ਰੁੜਕੀ ਵਾਲਾ ਪਹੁੰਚ ਚੱਲਾ LOSAR, ਤੇ ਸਤਲੁਜ ਨੇ ਸੁਨੇਹਾ ਆਪੇ ਹੀ ਦੇ ਦੇਣਾ ਜਾ ਕੇ ਮੇਰੇ ਦੇਸ਼ ਪੰਜਾਬ 'ਚ। ਪੁਲ ਪਾਰ ਕਰਨ ਤੋਂ ਪਹਿਲਾਂ ਜਿਹੜੀ ਤੁਸੀਂ ਕਲਿੱਪ ਦੇਖ ਕੇ ਹਟੇ ਪੁਲ ਦੀ, ਉੱਥੋਂ ਪਾਰ ਕਰਨ ਤੋਂ ਬਾਅਦ ਆਪਣੇ ਖੱਬੇ ਹੱਥ ਪਿੰਡ ਰਹਿੰਦਾ ਚੀ ਕੌਂਗ ਤੇ ਸੱਜੇ ਹੱਥ LOSAR, ਨਾਲੇ ਨਾਲ ਆ, ਕੋਈ ਖਾਸ ਫਰਕ ਨਹੀਂ ਹੈਗਾ। ਤੇ ਆਪਣੇ ਇਹ ਆ ਇੰਸਪੈਕਸ਼ਨ ਹਾਂ ਹੱਟ ਲਿਖਿਆ ਰੱਖ ਲਓ, ਇੰਸਪੈਕਸ਼ਨ ਬੰਗਲੋ ਚੀ ਕੌਂਗ। ਤੇ ਆਪਣਾ ਰੁਕਣ ਦਾ ਪ੍ਰਬੰਧ ਇੱਥੇ ਹੋ ਗਿਆ ਆ। ਪਹਿਲਾਂ ਆਪਾਂ ਰਿਕੁਐਸਟ ਕੀਤੀ ਸੀਗੀ ਰੂਮ ਦੀ, ਤੇ ਉਹ ਕਹਿੰਦੇ ਯਾਰ ਜੇ ਕੋਈ ਅਫਸਰ ਆ ਗਿਆ ਫਿਰ ਮੁਸ਼ਕਲ ਹੋ ਜਾਂਦੀ ਹੈ ਨਾ, ਜਾਂ ਤੁਹਾਡੀ ਬੁਕਿੰਗ ਹੋਵੇ। ਤੇ ਆਪਾਂ ਕਿਹਾ ਬਾਈ ਚਲੋ ਕੋਈ ਗੱਲ ਨਹੀਂ, ਕੈਂਪਿੰਗ ਕਰਨ ਦਿਓ, ਸਾਡੇ ਕੋਲ ਟੈਂਟ ਹੈਗਾ ਆ। ਤੇ ਕੈਂਪਿੰਗ ਨੂੰ ਮੰਨ ਗਏ ਫਿਰ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਪੰਜਾਬੀਆਂ ਨੂੰ ਪੈਰ ਰੱਖਣ ਨੂੰ ਜਗ੍ਹਾ ਮਿਲ ਜਵੇ, ਬੈਠਣ ਨੂੰ ਫਿਰ ਆਪੇ ਹੀ ਬਣਾ ਲੈਂਦੇ ਆ। ਆਪਾਂ ਗੱਲਬਾਤ ਕਰਨ ਤੋਂ ਪਹਿਲਾਂ ਇਹਦਾ ਗੇੜਾ ਦੇ ਲਿਆ ਸੀਗਾ, ਤੇ ਫਿਰ ਆਪਾਂ ਹੌਲੀ ਹੌਲੀ ਗੱਲ ਕਰ ਲਈ, ਤੁਹਾਨੂੰ ਦਿਖਾਲਦੇ ਆ। ਫਿਰ ਆਪਾਂ ਕਿਹਾ ਬਾਈ ਆਹ ਜਿਹੜਾ ਤੁਹਾਡਾ ਰੂਮ ਹੈ, ਇੱਥੇ ਤੁਸੀਂ ਸਮਾਨ ਜਿਹਾ ਸੁੱਕਣਾ ਪਾਇਆ ਆ, ਵੀ ਇਹ ਕਿਹੜਾ ਤੁਸੀਂ ਯੂਜ਼ ਕਰਦੇ ਹੋਣੇ ਆ, ਤੇ ਨਾ ਇੱਥੇ ਕਿਸੇ ਅਫਸਰ ਨਾ ਆ ਕੇ ਰੁਕਣਾ ਆ, ਤੇ ਨਾ ਇਹ
ચાર દિવસ કાલ સવારે રાત સવારે ફોન હશે તો કરીશ, નહીં તો નહીં કરું. સવારે સાડા પાંચ વાગે નીકળવાનું છે કાલે. મારે ચાલીસ કિલોમીટર ચાલે.
ਉਹਨਾਂ ਦੇ ਕਿਸੇ ਕੰਮ ਆ, ਉਹਨੇ ਇੱਥੇ ਬੈਠਣਾ ਆ ਨਾ।
કાલે કાલ કાલ પછી ચાર દિવસ પાંચ દિવસ ફોન નહીં લાગે.
ਕਹਿੰਦਾ ਹਾਂ ਬਾਈ। ਮੈਂ ਕਿਹਾ ਬਾਈ ਇਹ ਜਗ੍ਹਾ ਦੇ ਦੇ ਨਾ, ਕਿਉਂਕਿ ਇੱਥੇ ਜੇ ਕੈਂਪਿੰਗ ਕਰਦੇ ਰਾਤ ਨੂੰ ਹਵਾ ਬਹੁਤ ਚੱਲਦੀ ਆ, ਬਹੁਤ ਜ਼ਿਆਦਾ।
અત્યારે ચાલતી હોય તો ઠીક છે, ન ચાલતી હોય તો કાંઈ નહીં.
ਤੇ ਇਸ ਕਰਕੇ ਬਾਈ ਫੇਰ ਮੰਨ ਗਿਆ। ਘੋੜੇ ਆਪਣੇ ਇੱਧਰ, ਤੇ ਆਹ ਸਮਾਨ ਆਪਾਂ ਅੰਦਰ ਲਾ ਲਿਆ। ਆਹ ਚੀਜ਼ ਸੁੱਕਣੀ ਜਿਹੀ ਪਾਈ ਸੀਗੀ, ਇਹ ਆਪਾਂ ਦੇਖ ਲਈ ਸੀ ਪਹਿਲਾਂ ਹੀ। ਤੇ ਬੈਗ ਬੂਗ ਰੱਖ ਤੇ ਹੁਣ ਅੰਦਰ ਕੱਲੇ ਮੈਟ ਵਿਛਾ ਕੇ ਤੇ ਰਾਤ ਨੂੰ ਸਲੀਪਿੰਗ ਬੈਗ ਲੈ ਕੇ ਸੌਂ ਜਾਵਾਂਗੇ।
તકલીફ હશે તોય તું કઈ નથી કરી શકતો. તકલીફ હશે તોય તારામાં એટલી અક્કલ નથી, તેવડ નથી તારામાં કે તું કઈ કરી શકે.
ਆਨੰਦ ਵੱਜ ਗਿਆ ਪੂਰਾ, ਕੋਈ ਟੈਨਸ਼ਨ ਨਹੀਂ, ਹੁਣ ਨਜ਼ਾਰਾ ਆਊਗਾ।
મને તકલીફ હોય તો જે જે મારા માટે કામ કરી શકતું હોય ને એને તને
ਤੇ ਖਾਣ ਪੀਣ ਨੂੰ ਆਪਾਂ ਸਾਈਕਲ ਤੇ ਜਾ ਕੇ ਆਹ ਸੌ ਕੁ ਮੀਟਰ ਦੀ ਦੂਰੀ ਤੇ ਆ LOSAR, LOSAR ਤੋਂ ਖਾ ਆਉਣਾ ਆਪਾਂ। ਹਰੇ ਭਰੇ ਵਿੱਘੇ, ਬੀਜੀ ਹੋਈ ਕਣਕ, ਉਹ ਪਰੇ ਆਲੂ। ਤੇ LOSAR ਵੀ ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਆਇਆ ਜੀ LOSAR। ਖਾਣ ਪੀਣ ਦਾ ਧਾਮ ਝਾਮ LOSAR ਦੇ ਵਿੱਚ ਹੀ, ਚੌਂਕ ਦੇ ਵਿੱਚ ਹੋਮ ਸਟੇ ਤਾਂ ਵਾਧੂ ਆ, ਪਰ ਹੋਟਲ ਨਹੀਂ ਹੈਗਾ ਕੋਈ। ਇਸ ਕਰਕੇ ਬਾਈ ਨੂੰ ਲੱਗੀ ਸੀ ਭੁੱਖ, ਤੇ ਬਾਈ ਕਹਿੰਦਾ ਚੱਲ ਮੇਰੇ ਨਾਲ ਯਾਰ, ਆਪਾਂ ਕੁਛ ਖਾ ਕੇ ਆਉਣਾ। ਮੈਂ ਕਿਹਾ ਚੱਲ ਬਾਈ ਜਾ ਆਉਂਦੇ ਆ। ਇਸ ਕਰਕੇ ਹੁਣ LOSAR ਆਏ ਆ, ਇੱਕ ਗੇੜਾ ਰਾਤ ਨੂੰ ਵੀ ਸ਼ਾਇਦ ਲੱਗੇ, ਕਿਉਂਕਿ ਬਾਈ ਤਾਂ ਰਾਤ ਨੂੰ ਰੋਟੀ ਨਹੀਂ ਖਾਂਦਾ, ਹੋਰ ਇਹਦੇ ਕੋਲ ਲਟਰਮ ਪਟਰਮ ਜੁਗਾੜ ਜਿਹਾ ਉਹ ਖਾਂਦਾ, ਤੇ ਆਪਾਂ ਰਾਤ ਨੂੰ ਰੋਟੀ ਖਾਣ ਫੇਰ ਆਵਾਂਗੇ LOSAR। ਇੱਕ ਲਾਗੇ ਹੋਮ ਸਟੇ ਹੈਗਾ ਆ ਚੀ ਚੌਂਕ ਦੇ ਵਿੱਚ ਇੰਸਪੈਕਸ਼ਨ ਬੰਗਲੋ ਦੇ, ਉਹਨਾਂ ਨਾਲ ਪਹਿਲਾਂ ਗੱਲ ਕਰਕੇ ਦੇਖਾਂਗੇ, ਜੇ ਰੋਟੀ ਦੇਣਗੇ ਰਾਤ ਨੂੰ ਤਾਂ ਠੀਕ ਹੈ, ਨਹੀਂ ਤਾਂ ਇੱਥੇ ਹੀ ਆਵਾਂਗੇ ਫੇਰ LOSAR।
ਇੱਧਰ ਬੈਠ ਕੇ ਆਪਾਂ ਖਾ ਪੀ ਲਿਆ ਕੁਛ ਨਾ ਕੁਛ। ਕੁਮ ਜੁਮ ਬੁੱਧਿਸਟ ਧਰਮ ਦੇ ਨਾਲ ਹੀ ਤਕਰੀਬਨ ਇਹ ਲੋਕ ਜੁੜੇ ਹੋ ਇੱਧਰ ਸਾਰੇ। ਤੇ ਬਾਈ ਇੱਥੇ ਰਹਿਣ ਸਹਿਣ ਦਾ ਤਾਮਝਾਮ ਬਹੁਤ ਮਹਿੰਗਾ ਆ, ਤੇ ਜਿੱਥੇ ਆਪਾਂ ਰੁਕੇ ਆ ਉੱਥੇ ਵੀ ਤੇ LOSAR ਵਿੱਚ ਵੀ। ਜਿਹੜੇ ਇੱਥੇ ਹੋਮ ਸਟੇ ਵੀ ਆ, ਹੋਮ ਸਟੇਆਂ ਦੇ ਵਿੱਚ ਵੀ ਬਾਈ ਆਪਣੇ ਪੰਦਰਾਂ ਸੌ ਰੁਪਈਆ ਵਨ ਪਰਸਨ ਦਾ ਮੰਗਦੇ ਆ। ਪੰਦਰਾਂ ਸੌ ਰੁਪਈਆ ਯਾਰ ਬਹੁਤ ਜ਼ਿਆਦਾ ਹੋ ਜਾਂਦਾ ਇੱਕ ਬੰਦੇ ਦਾ। ਪੰਦਰਾਂ ਸੌ ਦੇ ਵਿੱਚ ਰਹਿਣ ਦਾ ਵੀ ਤੇ ਖਾਣ ਪੀਣ ਦਾ ਵੀ। ਖਾਣਾ ਪੀਣਾ ਕੀ ਆ, ਜਦੋਂ ਤੁਸੀਂ ਆਉਂਦੇ ਆ ਤੁਹਾਨੂੰ ਲੰਚ ਵੀ ਕਰਾਉਂਦੇ ਆ ਤੇ ਰਾਤ ਨੂੰ ਡਿਨਰ, ਯਾਨੀ ਰਾਤ ਦਾ ਰੋਟੀ ਪਾਣੀ ਤੇ ਦੁਪਹਿਰ ਦਾ। ਜਿੱਦਾਂ ਆਪਾਂ ਪੁੱਛਿਆ ਸੀਗਾ, ਕਹਿੰਦੇ ਹੁਣ ਵੀ ਦੇ ਦਿੰਦੇ ਆ ਤੇ ਰਾਤ ਨੂੰ ਵੀ। ਪਰ ਪੰਦਰਾਂ ਸੌ ਰੁਪਈਆ ਬਹੁਤ ਜ਼ਿਆਦਾ ਸੀ, ਇਸ ਕਰਕੇ ਆਪਾਂ ਉੱਥੋਂ ਆ ਗਏ ਸੀ। ਪਰ ਰਹਿਣ ਦਾ ਜੁਗਾੜ ਆਪਣਾ ਤੁਸੀਂ ਦੇਖ ਹੀ ਲਿਆ, ਬਹੁਤ ਵਧੀਆ ਹੋ ਗਿਆ। ਆ ਜਾ ਹੁਣ ਪਹੁੰਚਦੇ ਆਪਣੇ ਟਿਕਾਣੇ ਤੇ। ਹੱਸਾ ਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਪਹੁੰਚਦੇ ਹੁਣ ਆਪਾਂ ਆਪਣੇ ਟਿਕਾਣੇ ਤੇ CHICHAM। ਵੀਡੀਓ ਕਰੀਏ ਬੰਦ, ਕਰੀਏ ਪਾਰ ਪਾਣੀ। ਪਹੁੰਚ ਗਏ ਸੀ ਆਪਾਂ ਆਪਣੇ ਟਿਕਾਣੇ ਤੇ। ਘੋੜੇ ਲਾਤੇ ਇੱਧਰ। ਇੱਥੇ ਹਵਾ ਬਹੁਤ ਚੱਲਦੀ ਹੈ ਇੱਧਰ। ਤੇ ਮੈਂ ਕਿਹਾ ਟੀ-ਸ਼ਰਟ ਤੇ ਬਾਹਾਂ ਦੇ ਗਲਵਜ਼ ਜਿਹਾ ਧੋ ਦਈਏ, ਹਵਾ ਦੇ ਲੋ ਕਿੱਦਾਂ ਚੱਲਦੀ, ਝੱਟ ਸੁੱਕ ਜਾਣੇ ਆ, ਲਾਹਾ ਲੈ ਲਈਏ। ਮੈਂ ਕਿਹਾ ਇਨਸਪੈਕਸ਼ਨ ਹੱਟ ਦੀ ਬੰਗਲੋ ਦੀ ਤੁਹਾਨੂੰ ਅੰਦਰੋਂ ਵੀ ਦਿਖਾ ਦਈਏ। ਇਹ ਰੂਮ ਆ ਇੱਧਰ ਸਾਰੇ ਆਹ, ਤੇ ਇੱਧਰ ਡਾਈਨਿੰਗ ਹਾਲ ਤੇ ਉਧਰ ਬਾਥਰੂਮ। ਆਪਾਂ ਨਹਾ ਧੋ ਲਿਆ ਆ ਤੇ ਕੱਪੜਾ ਲੀੜਾ ਲੱਥਾ ਧੋ ਹੋ ਗਿਆ ਆ। ਆ ਬਰਸਾਤੀ ਜਿਹੀ ਸੀਗੀ, ਨਹਾ ਧੋ ਕੇ ਮੈਂ ਕਿਹਾ ਇਹੀ ਭਰ ਲੈਂਦੇ ਆ, ਹੋਰ ਲੀੜਾ ਲੱਤਾ ਗੰਦਾ ਕਾਹਦੇ ਕਰਨਾ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਜੇ ਕੋਈ ਗਲਤੀ ਹੁੰਦੀ ਹੈ ਛੋਟੇ ਭਰਾ ਤੋਂ ਜਾਂ ਛੋਟੇ ਪੁੱਤ ਤੋਂ ਤਾਂ ਖਿਮਾ ਦਾ ਜਾਚਕ ਆ ਦਾਸ। ਤੇ ਬਾਕੀ ਮਿਲਦੇ ਆਂ ਫੇਰ ਸਵੇਰ ਨੂੰ ਜੀ। ਤੇ ਸਵੇਰ ਨੂੰ ਚੜ੍ਹਾਈ ਬਹੁਤ ਪੈਣੀ ਆ, ਪੂਰੇ ਚੰਗਿਆੜੇ ਨਿਕਲਣੇ ਆ। ਦੱਸਾਂਗੇ ਆਪਾਂ ਸਫ਼ਰ ਦਾ ਸਾਰਾ ਸਾਂਝਾ ਕਰਾਂਗੇ ਤੁਹਾਡੇ ਨਾਲ, ਬਸ ਜੁੜੇ ਰਹੋ ਸਫ਼ਰਾਂ ਨਾਲ, ਇਹੀ ਆਪਣੀ ਐਨਰਜੀ ਆ। ਠੀਕ ਹੈ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।